ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗੁਰ ਕੀ ਸੇਵਾ ਸਫਲ ਹੈ ਜੋ ਕਰੇ ਮਨ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਤ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਤਾਂ ਪਵਿੱਤਰ ਦਿਹਾੜੇ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਮੇਲਾ ਵੱਖ-ਵੱਖ ਥਾਈਂ ਗੁਰਦੁਆਰਿਆਂ ਦੇ ਵਿੱਚ ਆਉਂਦੇ ਆ। ਅਸੀਂ ਖੜੇ ਆ ਗੁਰਦੁਆਰਾ ਬੇਰ ਸਾਹਿਬ, ਸੁਲਤਾਨਪੁਰ ਲੋਧੀ ਖੜੇ ਆ, ਤਾਂ ਉੱਥੋਂ ਵਾਲੀ ਵੇਈ ਆ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ਼ਨਾਨ ਕਰਦੇ ਹੁੰਦੇ ਸੀ। ਤਾਂ ਸੰਤ ਸੀਚੇਵਾਲ ਨੇ ਚਾਰੋਂ ਪਾਸੋਂ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਵਟ ਕਰਤੀ। ਜਿਹੜੀ ਸੰਗਤ ਆ ਜਿਹੜੀ, ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਧਰ ਵੀ ਤਸਵੀਰਾਂ ਦਿਖਾਈਆਂ ਜਾਣ। ਜਿਹੜੀ ਸੰਗਤ ਆ ਉਹ ਦੂਰੋਂ ਦੂਰੋਂ ਇਸ ਵੇਈ ਦੇ ਦਰਸ਼ਨ ਕਰਨ ਆਉਂਦੀ ਆ। ਤਾਂ ਕਦੇ ਕਦੇ ਮਨ ਲੋਚਦਾ ਸੀਗਾ ਕਿ ਤੇਰੇ ਦਰਸ਼ਨ ਨੂੰ ਲੋਚਦਾ ਮਨ। ਤਾਂ ਸੰਗਤ ਇਸ ਕਾਲੀ ਵੇਈ ਦੇ ਵਿੱਚ ਇਸ਼ਨਾਨ ਵੀ ਕਰਦੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇੱਥੇ ਖੁਦ ਇਸ਼ਨਾਨ ਕਰਦੇ ਰਹੇ ਆ, ਤਾਂ ਗੁਰੂ ਮਹਾਰਾਜ ਦਾ ਨਾਂ ਲੈਂਦੇ ਰਹੇ ਆ। ਕੈਮਰਾ ਕੀ ਸੇਵਾ ਸਫਲ ਹੈ ਜੋ ਕਰੇ ਮਨ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਤ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਤਾਂ ਪਵਿੱਤਰ ਦਿਹਾੜੇ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਮੇਲਾ ਵੱਖ-ਵੱਖ ਥਾਈਂ ਗੁਰਦੁਆਰਿਆਂ ਦੇ ਵਿੱਚ ਆਉਂਦੇ ਆ। ਅਸੀਂ ਖੜੇ ਆ ਗੁਰਦੁਆਰਾ ਬੇਰ ਸਾਹਿਬ, ਸੁਲਤਾਨਪੁਰ ਲੋਧੀ ਖੜੇ ਆ, ਤਾਂ ਉੱਥੋਂ ਕਵਰਿੰਗ ਕਰਦੇ ਹੋਏ ਤਾਂ ਸੰਗਤ ਜਿਹੜੀ ਦਰਸ਼ਨ ਕਰਨ ਆਈ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਵੱਖ-ਵੱਖ ਥਾਂ ਤੋਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਜੀ?
ਅਸੀਂ ਪੰਜ ਗਰਾਈਂ ਤੋਂ ਆਏ ਜੀ।
ਜੀ।
ਇੱਥੇ ਜੀ ਬੱਚੇ ਬਾਹਰ ਗਏ, ਉਹਨਾਂ ਨੇ ਬੱਸ ਕਰਾ ਕੇ ਦਿੱਤੀ ਹੈ। ਬੱਚਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਮਹਾਰਾਜ। ਤਾਂ ਸੰਗਤਾਂ ਦੇ ਦਰਸ਼ਨ ਮੇਲੇ ਕਰਨ ਆਏ ਆ ਸੰਗਰਾਂਦ ਦੇ ਵਾਲੇ ਦਿਨ। ਵਾਹਿਗੁਰੂ ਕੁੱਲ ਦਾ ਭਲਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਦੇ ਸਫਲ ਕਰੇ।
ਅੱਛਾ, ਤੇ ਹੋਰ ਵੀ ਸੰਗਤ ਖੜੀ ਹੈ। ਭੈਣ, ਕਿੱਦਾਂ ਦਾ ਦਿਲ ਲੱਗਿਆ ਤੁਹਾਨੂੰ ਦਰਸ਼ਨ ਕਰਕੇ ਮੇਲੇ?
ਹਾਂਜੀ ਵੀਰੇ, ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਮਨ ਖੁਸ਼ ਹੋਇਆ, ਬਹੁਤ ਸੰਗਤ ਦੇ ਦਰਸ਼ਨ ਕੀਤੇ, ਸਾਨੂੰ ਸਾਰਿਆਂ ਨਾਲੋਂ ਬਹੁਤ ਵਧੀਆ ਲੱਗਿਆ।
ਹੋਰ ਵੀ ਸੰਗਤਾਂ, ਨੰਨੇ ਮੁੰਨੇ ਬੱਚੇ ਵੀ ਗੱਲਬਾਤ। ਭੈਣ, ਤੁਸੀਂ ਦਰਸ਼ਨ ਮੇਲਾ ਕੀਤਾ ਸੰਗਤਾਂ ਦਾ, ਸੰਗਰਾਂਦ ਦਾ ਪਵਿੱਤਰ ਦਿਹਾੜਾ, ਕੀ ਕਹਿਣਾ ਚਾਹੋ?
ਹਾਂਜੀ, ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਹਾਂ ਕਿ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ, ਸਰਬੱਤ ਦਾ ਹੀ ਭਲਾ ਹੋਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਹਾੜਾ, ਉਹਦੀ ਖੁਸ਼ੀ ਵਿੱਚ ਮੁੱਖ ਰੱਖਦੇ ਸਾਨੂੰ ਯਾਤਰਾ NRI ਵੀਰਾਂ ਵੱਲੋਂ ਕਰਾਈ ਗਈ ਆ, ਜਿਹਦਾ ਬਹੁਤ ਦਿਲੋਂ ਧੰਨਵਾਦ ਕਰਦੇ ਹੋਏ ਆ। ਠੀਕ ਹੈ ਜੀ, ਬਾਕੀ ਤਹਿ ਦਿਲੋਂ ਧੰਨਵਾਦ ਕਰਦੇ ਸਮੂਹ ਸੰਗਤ ਅਤੇ ਪਿੰਡ ਦਾ NRI ਵੀਰਾਂ ਵੱਲੋਂ। ਬਸ ਇਹੀ ਆ, thank you, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।